ਜਿਹੜੇ ਅੱਜ ਕੁਝ ਧਰਨੇ ਦਿੱਤੇ ਜਾ ਰਹੇ ਆ ਕਿ ਉਹ ਕਿਹੜੀ ਕੋਈ ਪਾਰਟੀਆਂ ਖਸਾਇਆ ਜਾ ਰਿਹਾ ਤੇ ਬੜਾ ਆਪਾਂ ਗੱਲ ਕਰਦੇ ਆ ਸਰ ਜਿਹੜਿਆ ਧਰਨੇ ਦਿੱਤੇ ਜਾ ਰਹੇ ਪਿਛੇ ਪਾਰਟੀਆਂ ਨੂੰ ਕੀ ਹੈ ਦੇਖੋ ਜੀ ਦਿਨ ਦਿਨ ਨਿਕਲ ਰਿਹਾ ਅੰਮਲ ਆ ਰਿਹਾ ਸਾਡੀ ਨਲ ਪਾਰਟੀ ਨਾਲ ਵੀ ਕੰਮ ਕਰਦੇ ਆ ਹਰ ਇੱਕ ਦੀ ਗੱਲ ਸੁਣੀ ਜਾ ਰਹੀ ਹੈ ਪਰ ਕੇਵਲ ਦੁੱਖ ਲੱਗਦਾ ਹੈ ਇਸ ਗੱਲ ਤੋਂ ਕਿ ਜਦੋਂ ਹਾਂ ਦਾ ਸਾਹਮਣਾ ਨਜ਼ਰ ਆਉਂਦਾ ਹੋਵੇ ਵਿਰੋਧੀ ਪਾਰਟੀਆਂ ਨੂੰ ਫਿਰ ਉਹ ਅਲੱਗ-ਅਲੱਗ ਤਰੀਕਿਆਂ ਤੇ ਪ੍ਰੋਪਗੈਂਡਾ ਕਰਦੇ ਸੋ ਤੁਹਾਡੇ ਸਾਹਮਣੇ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਹੁਣ ਜਿਹਦੇ ਨਾਲ ਉਹ ਮੈਂ ਕਹਿ ਸਕਦਾ ਤਰਨਤਾਲ ਦੇ ਲੋਕਾਂ ਨੂੰ ਪਤਾ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵੀ ਕਿੰਨੇ ਕੰਮ ਉਹ ਲੈ ਕੇ ਗਰਾਉਂਡ ਤੋਂ ਆਏ ਨੇ ਸੋ ਲੋਕ ਹਰ ਬੰਦਾ ਹਰ ਇਨਸਾਨ ਨਿਕਲ ਕੇ ਅੰਦਰ ਹੈ ਬਾਕੀਆਂ ਦਾ ਕੰਮ ਹੋਇਆ ਕਿ ਨਹੀਂ ਹੋਇਆ ਪਰ ਮੇਰਾ 600 ਜੂਟ ਮਾ ਕਰ ਕਰ ਜਦੋਂ ਕੰਮ ਹੋ ਗਿਆ ਨੇਚਰ ਤੇ ਆਪਣਾ ਸਫਲਤਾ ਸੀ ਨੂੰ ਅ ਖੁਸ਼ੀ ਨੇ ਬੁਰਾ ਦਾ ਨਤੀਜਾ ਵੀ ਮਾਨੂੰ ਬਤਾ ਦੇਖਣ ਮੈਲੇ ਤੁਸੀਂ ਦੇਖਿਓ ਜੇ ਸਾਡੇ ਜੇ ਆਪ ਪਾਰਟੀ ਦੇ ਮੁਖ ਦਸਤ ਜੀ ਬਿਠੇ ਨੇ ਆਪ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ ਔਰ ਉਹ ਦੁੱਧ ਧਰਨੇ ਦਿੱਤੇ ਜਾ ਰਹੇ ਬਾਹਰ ਉਹ ਇਹਨਾਂ ਦਾ ਕਹਿਣਾ ਹੈ ਕਿ ਜੋ ਉਰੋਧੀ ਪਾਰਟੀ ਜਿਹੜਾ ਆਪੋਜੀਸ਼ਨ ਜਿਹੜੀ ਆ ਪਾਰਟੀ ਉਹਨਾਂ ਨੂੰ ਉਕਸਾਇਆ ਜਾ ਰਿਹਾ ਵੀ ਆਪ ਪਾਰਟੀ ਦੇ ਜਿਹੜੀ ਆ ਦੋ ਪਾਲਸੀਆਂ ਉਹਨਾਂ ਵਾਸਤੇ ਤੇ ਖਰੀ ਉਤਰ ਰਹੀ ਆ ਪਰ ਉਹ ਇਹ ਵਾਲੇ ਮੌਕੇ ਤੇ ਜਿਹੜੀ ਇਲੈਕਸ਼ਨ ਚੱਲੀ ਆ ਉਹਦੇ ਚ ਲਿਆ ਕੇ ਕੁਝ ਕੁਝ ਧਰਨੇ ਦੇ ਮਤਲਬ ਆਪ ਪਾਰਟੀ ਦੀ ਸਭ ਨੂੰ ਜਿਹੜਾ ਇਹਦੇ ਉਹਦੀ ਖਰਾਕ ਕਰਦੀ ਇਹਨਾਂ ਦੇ ਤੁਲਨਾ ਜੋਗ ਉਰੋਧੀ ਪਾਰਟੀ ਉਹ ਨਹੀਂ ਉਹ ਪੂਰੀ ਨਹੀਂ ਹੋਏਗੀ ਔਰ ਇਹਨਾਂ ਦੀ ਮਰਸਾ ਨਹੀਂ ਬੁਰਕੀਜੀਤ ਸ਼ੇਰਪੁੱਤਰ ਬੀ ਸਿੰਘਾ ਪਰਜੀਤ ਸਿੰਘ ਅਮਰਸਾਦ